ਵਿਚਾਰੇ ਦਾ ਲੈ ਕੇ ਆਉਂਦੇ ਨੇ, ਗਿਰ ਜਾਂਦਾ, ਇਹਨਾਂ ਦੇ ਮੂੰਹ 'ਚ ਹੀ ਗਿਰ ਜਾਂਦਾ।
ਚੱਲ ਸੋ ਆਪਾਂ ਅੱਜ ਆਏ ਆ ਸਬਜ਼ੀ ਪੱਟਣ।
ਮੈਂ ਪੜਦੀ।
ਸਬਜ਼ੀ ਵੀ ਕਾਹਦੀ ਹੋਰ।
ਪੱਟਣਾ ਹੁਣੇ ਫਿਰ।
ਆਹ ਦੇਖੋ, ਇੱਕ ਮਿੰਟ।
ਨੂਰ, ਪੱਟੀ ਨਾ।
ਆਲੂ ਆਲੂ।
ਰੁਕ ਜਾ ਨੂਰ।
ਆਲੂ ਆਹੋ, ਮੈਂ ਮਿੱਟੀ ਪਾਈ ਸੀ ਉਦੋਂ ਨੰਗਾ ਹੋ ਗਿਆ। ਤੇਰੀ ਮਾਂ ਨੇ ਉੱਥੋਂ ਬੂਟਾ ਹੀ ਪੜਤਾ।
ਚਲੋ ਪੜਦਾ ਪੜਦਾ।
ਆਹੋ, ਦੇਖ ਲੈ, ਪੁੱਛ ਲੈ।
ਪੜਦਾ।
ਰੁਕ ਜਾ, ਮੈਂ ਤਾਂ ਕਹਿੰਦੀ ਥੋੜਾ ਚਿਰ।
ਕਿਉਂ?
ਚਲ ਪੱਟ ਕੇ ਰੱਖ ਲੈਂਦੇ ਆਪਾਂ।
ਚੱਲ ਪੱਟ ਲਾ।
ਵਨ।
ਕਰਾਚੀ ਪਿਆਜ਼ ਆ ਇਹ।
ਕੰਮ ਜਿਹਾ ਜੇ ਰਹਿੰਦਾ ਤਾਂ ਮੈਂ ਕਿਹਾ ਚੱਲ ਫਿਰ।
ਪਾ ਹੁਣ ਕਰਾਉਣਾ ਮੈਂ, ਆਪਾਂ ਨਵੇੜ ਦੇਣਾ ਹੱਥੋਂ ਹੱਥੀ।
ਮੈਂ ਸੁੰਬਰਿਆ ਪਿਆ ਬਸ, ਮੈਂ ਕੁਛ ਚਲਾਉਣ ਲੱਗੀ।
ਨੂਰ, ਤੈਨੂੰ ਨਹੀਂ ਪਤਾ ਤਾਂ ਛੋਟੇ ਛੋਟੇ ਪੱਟ ਦੇਣੇ ਆ। ਆ ਦੇਖ, ਆਹ ਛੋਟਾ ਪੱਟਤੇ, ਇਹਨੂੰ ਤਾਂ ਮੋਟੇ ਇੱਧਰ ਖੜੇ ਆ ਦੇ।
ਆ ਜਾ ਪੁੱਤ, ਮੈਂ ਤੈਨੂੰ ਦੱਸੂਗੀ, ਫਿਰ ਤੂੰ ਪੱਟ ਲੈ। ਆ ਜਾ, ਮੈਂ ਤੈਨੂੰ ਦੱਸਦੀ ਹਾਂ, ਬਾਹਰ ਨਿਕਲਿਆ, ਪਜਾਮਾ ਉੱਪਰ ਚੱਕ ਪਹਿਲਾਂ ਰਾਜੇ।
ਮੈਂ ਪਿੱਛੇ ਖੜ ਕੇ ਪੱਟਦਾ ਰਹਾ।
ਆ ਜਾ, ਉਧਰੋਂ ਦੇਖਦੇ ਹਾਂ, ਉਧਰ ਵੱਧ ਮੋਟੇ ਆ।
ਆਹ ਦੇਖ ਮੰਮਾ।
ਨਹੀਂ, ਇਹਨੂੰ ਰਹਿਣ ਦੇ, ਨੀ ਛੇੜਨਾ ਜਿਹੜਾ ਮਿੱਟੀ 'ਚ।
ਇਹ ਆਪਣੇ ਨਾ ਨਵੇਂ ਲਾਏ ਹੋਏ ਪਿਆਜ਼ ਨੇ,
ਆ ਦੇ।
ਹਾਈ ਬ੍ਰੈਡ ਪਿਆਜ਼।
ਹਾਈਬ੍ਰਿਡ ਪਿਆਜ਼ ਕਰਾਚੀ ਵਾਲਾ। ਆ ਡੀਲਾ ਦੇਖੋ ਇਹ 'ਚ,
ਆ ਜਾ, ਉਧਰ ਨੂੰ
ਲੈ ਆ।
ਆਹ ਗੁੱਡਣਾ ਹਲੇ ਮੈਂ।
ਚੱਲਦੇ ਆ ਉਧਰ।
ਨਿੱਕੂ ਜਿਹੇ ਪਿਆਜ਼ ਨੇ।
ਅੱਧੇ ਲਾ ਪੈਰ ਸੀ ਦੌੜਤਾ ਉਹਦਾ।
ਛਾਲ ਦੇਖ ਕੇ ਮਾਰੀ ਦੀ ਆ।
ਆਹ ਦੇਖ ਮੰਮਾ ਕਿੱਦਾਂ।
ਭਿੰਡੀਆਂ ਨੂੰ ਆਪਣੀਆਂ ਨੂੰ ਭਿੰਡੀਆਂ ਲੱਗ ਚੁੱਕੀਆਂ ਨੇ।
ਆਹ ਦੇਖ ਮੰਮਾ, ਇੱਧਰ ਆ ਕੇ ਮੇਰੇ ਕੋਲ ਖੜ ਕੇ ਦੇਖ। ਆਹ ਜਿਹੜੇ ਛੋਟੇ ਜਿਹੇ।
ਨਹੀਂ ਪੁੱਤ, ਦੇਖਣ ਨੂੰ ਹੀ ਬੜਾ ਲੱਗਦਾ।
ਇਹ ਤਾਂ ਛੋਟੇ ਆ ਨੂਰੇ, ਤੋਂ ਉਈਓ ਬੜੇ ਲੱਗਦੇ ਆ।
ਇਹ ਤੂੰ ਉਹਨਾਂ ਦੇ ਸਿਰੇ ਬੜੇ ਆ, ਤੈਨੂੰ ਬੜੇ ਮੈਂ ਦਿਖਾਉਂਦੀ ਆ। ਚੱਲ ਆਹ ਦੇਖ, ਬਾਹਰ ਨਿਕਲੇ ਹੋਏ ਆ ਜਿਹੜੇ ਬੜੇ ਆ ਪੂਰੇ। ਇਹ ਖੜ ਜਾ, ਆਹ ਦੇਖ ਨੂਰੇ, ਆਹ ਦੇਖ ਕਿੱਦਾਂ, ਆਹ ਦੇਖ,
ਉਹ ਧਰਤੀ ਫੋਲ ਦਿੰਨੇ ਆ। ਆ ਦੇ।
ਆਹ
ਇਹਨੂੰ ਕਹਿੰਦੇ ਆ ਬੜਾ। ਇਹ ਹੋ ਗਿਆ ਰੇ।
ਕਿੰਨੇ ਇਕੱਠਿਆਂ ਦੀ ਬਣੂ ਭੁਰਜੀ?
ਦੇਖਦੇ ਆ, ਤੋੜ ਲੈਂਦੇ ਆ ਪੰਜ ਸੱਤ ਸੱਤ ਬੱਤੇ ਤੋੜਾਂਗੇ, ਬੜੇ ਆ ਨਾ।
ਆਹ ਦੇਖ।
ਖੜ ਜਾ, ਦਿਖਾ ਕੇ ਦਿਲ ਹੈ ਨਿਆਣਾ ਨੂਰੀ, ਮੈਂ ਤੈਨੂੰ ਦੱਸਦੀ ਆ।
ਆ ਦੇ, ਛੋਟਾ ਪੱਟਤਾ ਨੂਰ। ਨੂਰ, ਤੂੰ ਨਾ ਪੱਟ, ਤੂੰ ਛੋਟੇ ਛੋਟੇ ਪੱਟੀ ਜਾਂਦੇ, ਤੂੰ ਉਈਓ ਤੁੱਕੇ ਨਾ ਪੱਟ ਦੇ।
ਉਹ ਤਾਂ ਨੀ ਗਾ।
ਮੈਂ ਵੀ ਗਾਹਾਂ ਹੋ ਜਾ, ਗਾਹਾਂ ਵੜ ਜਾ।
ਨਹੀਂ, ਉਹ ਤਾਂ ਛੋਟਾ ਜਿਹਾ ਨਿਆਣਾ, ਪੜੇ ਹੋ।
ਮੈਨੂੰ ਵੀ ਦੱਸੀ।
ਤੂੰ ਬਿਨਾਂ ਪੁੱਛੇ ਕਾਹਦੇ ਪੱਟਿਆ?
ਦੱਸਿਆ ਤਾਂ ਥਾ ਦੱਸ ਚੱਕ ਤੇ ਫੱਟੇ।
ਗਾਹਾਂ ਹੋ ਜਾ ਮਾਪੀ, ਗਾਹਾਂ ਗਾਹਾਂ ਹੋ ਪਹਿਲਾਂ, ਗਾਹਾਂ ਹੋ ਜਾ।
ਆ ਦੇ।
ਹੈਪੀ ਬਰਥਡੇ, ਅੱਜ ਕਿਹਦਾ ਬਰਥਡੇ ਹੈ ਨਾ, ਉਹਦੇ ਲਈ ਮੈਂ ਫਲਾਵਰ।
ਇਹ
ਹਾਂ, ਪਕੜਾ ਲਾਲ।
ਦੇ ਐ ਉਹ ਤਾਂ ਛੋਟਾ ਛੱਡ ਦਾਂਗੇ ਨਾ, ਹੋਰ ਕਾਮਯਾਬ ਹੋ ਜਾਣਾ।
ਇਹ ਨਾ ਅਸੀਂ ਇਕੱਠੇ ਨਹੀਂ ਤੋਂ ਪੱਟਦੇ ਹੈਗੇ, ਡੇਲੀ ਦੋ ਦੋ ਚਾਰ ਚਾਰ ਲੈ ਜੀਦੇ।
ਅਰੇ ਆ ਪਟ ਲਾ। ਮੰਮਾ, ਪਰ ਮੈਂ ਵੀ ਤਾਂ ਮੋਟੀ ਕਹਿੰਦੀ ਆ।
ਅੱਜ ਬਣਾਉਣੀ ਆ ਭੁਰਜੀ ਪਿਆਜ਼ਾਂ ਦੀ। ਗਾਹਾਂ ਦੇਖ ਮਾਪੀ, ਤੇ ਹੋਰ ਗਾਹਾਂ ਹੋ।
ਬਸ ਬਹੁਤ ਆ,
ਆਹ ਤਾਂ ਨਹੀਂ।
ਨਹੀਂ ਨੂਰ, ਇਹ ਤਾਂ ਛੋਟਾ
ਬਸ ਬਹੁਤ ਆ। ਆ ਦੇਖ, ਆ ਖੜਾ ਨੂੰ ਰਿਆ ਲੈ ਨਹੀਂ, ਆ ਦੇਖ, ਆ ਦੇਖ।
ਕਿਹੜਾ?
ਆ। ਧਨੀਆ ਸਭ ਤੋਂ ਟੁੱਟਿਆ ਨਹੀਂ, ਪੱਕ ਗਿਆ ਵਿੱਚ।
ਉਹ ਫੜ ਗਿਆ।
ਹਾਂ, ਉੱਪਰ ਹੀ ਆ ਦੇ।
ਬਸ ਚੱਲ ਪੱਟ ਲਾ।
ਆਹ ਨਹੀਂ, ਆ ਨਹੀਂ, ਨਹੀਂ, ਆ ਨਹੀਂ, ਸੌਰੀ।
ਆ ਭਿੰਡੀਆਂ।
ਆਹ ਲੈ, ਆਹ ਲੈ।
ਚਲ ਆਪਦੀ ਪਸੰਦ ਦਾ ਪੱਟ ਲਾ।
ਦੇਖ, ਚੱਲ ਕਿੰਨੇ ਹੋ ਗਏ? ਹੋ ਗਏ ਹੁਣ 10 ਕੇ ਹੋਰ ਫਿਰ।
ਨਾ ਨਹੀਂ, ਚਲਦੀ ਚਲੋ।